ਖਬਰ ਹੈ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਤੋਂ, ਜਿੱਥੇ ਕਿ ਚਿੱਟੇ ਦਿਨ ਹੀ ਅੰਨ੍ਹੇਵਾਹ ਗੋਲੀਆਂ ਚਲਾ ਕੇ ਹਮਲਾਵਰਾਂ ਨੇ ਇੱਕ ਐਲੂਮੀਨੀਅਮ ਦੀ ਦੁਕਾਨ ਕਰਨ ਵਾਲੇ ਨੌਜਵਾਨ ਦਾ ਕਤਲ ਕਰ ਦਿੱਤਾ। ਇਸ ਘਟਨਾ ਨਾਲ ਏਰੀਏ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਇਹ ਹਮਲਾ ਉਸ ਵੇਲੇ ਹੋਇਆ ਜਦੋਂ ਦੁਕਾਨ ਦੇ ਮਾਲਕ ਹਰਦੀਪ ਸਿੰਘ ਆਪਣੀ ਦੁਕਾਨ ਤੇ ਬੈਠਾ ਸੀ ਤਾਂ ਕੁਝ ਅਣਪਛਾਤਿਆਂ ਨੇ ਆ ਕੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਅਤੇ ਗੋਲੀਆਂ ਲੱਗਣ ਨਾਲ ਹਰਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੋ ਬੱਚਿਆਂ ਦਾ ਬਾਪ ਸੀ। ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਨੇ ਘਟਨਾ ਵਾਲੀ ਜਗ੍ਹਾ ਤੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਲਦ ਹੀ ਦੋਸ਼ੀ ਕਾਬੂ ਕਰ ਲਏ ਜਾਣਗੇ।
ਰਾਤ ਦਾ ਤਾਂ ਅਸੀਂ ਕੰਮ ਕਰ ਲਿਆ ਬੁਲਟ ਦਾ ਤੇ ਚਲਾਉਣ ਦੇ ਸਾਹਮਣੇ ਆ ਕੇ ਗੋਲੀ ਮਾਰ ਕੇ ਚਲੇ ਗਏ।
ਕਿੰਨੇ ਜਾਣੇ ਸੀ?
ਸਹੀ ਵੇਖਿਆ ਨਿਕਲੇ ਨੇ।
ਤੇ ਕਿੰਨੇ ਕਰੋੜ ਵੈਸੇ ਫਾਇਰ ਹੋਏ?
ਅਸੀਂ 20 25 ਤੇ ਲੱਖ ਲਏ।
ਠੀਕ ਹੈ, ਤੇ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਗੋਲੀ ਵੱਜੀ ਹੈ?
ਇਹ ਮੁਨੀ ਦਾ।
ਕੀ ਨਾਮ ਉਹਦਾ?
ਹਰਦੀਪ ਸਿੰਘ।
ਠੀਕ ਹੈ, ਕੀ ਅਸਲੇ ਤੇ ਕੀ ਹਾਲਾਤ ਨੇ?
ਅਸੀਂ ਵੇਖਿਆ ਨਹੀਂ, ਉਹ ਲੈ ਗਏ ਸ਼ਾਇਦ।
ਤੇ ਤੁਸੀਂ ਜਦੋਂ ਗੋਲੀ ਚੱਲਦੀ ਤੁਸੀਂ ਦੇਖੇ ਨੇ?
ਨਹੀਂ।
ਤੇ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ, ਜਿਸ ਤਰ੍ਹਾਂ ਇਹ ਰੋਜ਼ ਗੋਲੀ ਚੱਲਦੀ ਹੈ?
ਹਾਲਾਤ ਵੀ ਇਸ ਤਰ੍ਹਾਂ ਮਾੜਾ ਹੀ ਹੈ।
ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ, ਐਲੂਮੀਨੀਅਮ ਦੀ ਫੈਬਰੀਕੇਟਰ ਦਾ ਹੈਗਾ ਕੰਮ ਕਰਦਾ। ਉਹਦੇ ਦੋ ਬੰਦੇ ਆਏ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਏ ਆ। ਉਹਨੂੰ ਹਸਪੀਟਲ ਭੇਜ ਦਿੱਤਾ, ਹੁਣ ਮੌਕੇ ਤੇ ਜਾ ਕੇ ਦੇਖਦੇ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਕੋਈ 10-12 ਰੌਂਦ ਦੇ ਲਗਭਗ ਕਹਿ ਰਹੇ ਆ।
ਸਰ, ਕਹਿ ਰਹੇ ਕਿ ਉਹਦੀ ਡੈਥ ਹੋ ਚੁੱਕੀ ਹੈ, ਹੋ ਗਿਆ ਹੈ?
ਵੈਰੀਫਾਈ ਨਹੀਂ, ਹੁਣ ਉਹ ਪਤਾ ਕਰਦੇ ਆ ਜਾ ਕੇ, ਹਸਪੀਟਲ ਜਾ ਰਹੇ ਆ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦੀ ਕਾਰਵਾਈ?
ਕਾਰਵਾਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜਲਦੀ ਤੋਂ ਜਲਦੀ।